तो निहार। तो निहार। वाहे जी का खालसा वाहेगुरु जी की फतेह आज असी राजपुरा वासी संगत जो है जो गुरुद्वारा प्रबंधक कमेटी दिल्ली से ਸਾਬਕਾ ਪ੍ਰਧਾਨ ਸਰਦਾਰ ਮਨਜੀਤ ਸਿੰਘ ਜੀ ਕੇ ਜੀ ਦੀ ਅਗਵਾਈ ਦੇ ਵਿੱਚ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜੀ ਦੇ 350 ਸਾਲਾ ਸ਼ਹੀਦੀ ਸਮਾਗਮ ਨੂੰ ਸਮਰਪਤ ਇੱਕ ਸਾਈਕਲ ਯਾਤਰਾ ਗੁਰਦੁਆਰਾ ਸੀਸਦਾਂ ਸਾਹਿਬ ਤੋਂ ਕੱਢ ਕੇ ਉਹ ਚੱਲ ਕੇ ਰਾਤ ਨੂੰ ਗੁਰਦੁਆਰਾ ਮਨਜੀਤ ਸਾਹਿਬ ਅੰਬਾਲਾ ਰੁਕੀ ਹੈ ਔਰ ਅੱਜ ਉਥੋਂ ਸਵੇਰੇ ਚੱਲ ਕੇ ਸੰਗਤਾਂ ਨੇ ਪਹਿਲਾਂ ਸ਼ੰਭੂ ਬਾਰਡਰ ਤੇ ਸਨਮਾਨ ਕੀਤਾ ਹੈ ਔਰ ਹੁਣ ਰਾਜਪੁਰਾ ਦੀ ਸਾਰੀ ਜੋ ਸੰਗਤ ਹੈ ਗੁਰਨਾਨਕ ਨਾਮ ਲੈਵਾ ਅਸੀਂ ਇੱਥੇ ਗगन ਚੌਕ ਤੇ ਖੜੇ ਆਂ ਔਰ ਉਹਨਾਂ ਦਾ ਜੋ ਸਵਾਗਤ ਹੈ ਉਹ ਕਰਨ ਦੇ ਲਈ ਸਾਰੀ ਸੰਗਤ ਇੱਥੇ ਪਹੁੰਚੀ ਹੈ ਔਰ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਆਂ ਕਿ ਆਪਣੇ ਜੀਵਨ ਦੇ ਵਿੱਚ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ 350 ਸਾਲਾਂ ਦੀ ਸ਼ੀਦੀ ਸਤਾਬ ਦੀ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਧਿਆਲਾ ਜੀ ਦੀ ਛੀਦੀ ਸਤਾਬਦੀ ਹੈ ਔਰ ਦਸ਼ਮੇਸ਼ ਪੀਤਾ ਸਹਿਬੇ ਕਮਾਲ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਗੁਰਤਾ ਗਦੀ ਦਿਵਸ ਨੂੰ ਸਮਰਪਿਤ ਇਹ ਸਮਾਗਮ ਬਹੁਤ ਚੜ੍ਹਦੀ ਕਲਾ ਦੇ ਨਾਲ ਸਮੁੱਚਾ ਪੰਜਾਬ ਹੀ ਨਹੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜੋ ਹੈ ਇਹ ਬੜੀ ਧੂਮ-ਕਾਮ ਦੇ ਨਾਲ ਮਨਾਇਆ ਜਾ ਰਿਹਾ ਹੈ ਅੱਜ ਉਸੇ ਲੜੀ ਤੈ ਜੀਕੇ ਸਾਹਿਬ ਆ ਰਹੇ ਨੇ ਔਰ ਅਸੀਂ ਸਾਰੇ ਉਹਨਾਂ ਦਾ ਸਵਾਗਤ ਕਰਨ ਦੇ ਲਈ ਖੜੇ ਹਾਂ ਪ੍ਰਧਾਨ ਸਾਹਿਬ ਇਸ ਤੋਂ ਬਾਅਦ ਫਿਰ ਇਹ ਇਤਨਾ ਆ ਰਿਹਾ ਨਾ ਕਿ ਕਿੱਥੇ ਜਾਊਗਾ ਕਿੱਥੇ ਕਿੱਥੇ ਜਾ ਕੇ ਸਮਾਪਤ ਹੋਊਗਾ ਜੀ ਦੇਖੋ ਇਹ ਜੋ ਸਾਈਕਲ ਯਾਤਰਾ ਹੈ 350 ਸਾਲਾਂ ਸ੍ਰੀ ਦੀ ਸਮਾਗਮ ਨੂੰ ਸਮਰਪਿਤ ਇਹ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਚੱਲੀ ਹੈ ਔਰ ਰਾਤ ਅੰਬਾਲੇ ਰੁਕੀ ਸੀ ਅਕੇ ਜਿਸ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਦਾ ਪ੍ਰੋਗਰਾਮ ਹੈ ਉੱਥੇ ਰੁਕੇ ਔਰ ਅਖੀਰ ਦੇ ਵਿੱਚ ਇਹਨਾਂ ਨੇ ਗੁਰੂ ਕੇ ਮੈਲ ਜੋ ਹੈ ਉੱਥੇ ਪਹੁੰਚਣਾ ਅਮਰਸਰ ਸਾਹਿਬ ਉੱਥੇ ਪਹੁੰਚ ਕੇ ਇਸ ਦੀ ਸਮਾਪਤੀ ਹੋਣੀ ਹੈ ਔਰ ਸੰਗਤਾਂ ਨੂੰ ਸੰਦੇਸ਼ ਜਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਆਪਣੇ ਜੀਵਨ ਦੇ ਵਿੱਚ ਇਸ ਸ਼ਿਖਾਪ ਦੀ ਆਈ ਹੈ ਸਾਨੂੰ ਸਾਰਿਆਂ ਨੂੰ ਬਾਣੀ ਤੇ ਬਾਣੇ ਦਾ ਧਾਰਨੀ ਹੋ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨਾਲ ਜੁੜ ਕੇ ਸਿੱਖੀ ਦੀ ਚੜ੍ਹਦੀ ਕਲਾ ਲਈ ਜੋ ਕਾਰਜ ਨੇ ਉਹ ਕਰਨੇ ਚਾਹੀਦੇ ਨੇ ਸਾਡੇ ਜੀਵਨ ਦੇ ਵਿੱਚ ਸ਼ਿਖਾਪ ਦੀ ਆਈ ਹੈ ਸਾਰਿਆਂ ਨੂੰ ਬੇਨਤੀ ਹੈ ਖਾਸ ਕਰਕੇ ਨੌਜਵਾਨਾਂ ਨੂੰ ਕਿ ਆਓ ਆਪਾਂ ਇਸ ਸਿੱਧੀ ਸਮਾਗਮ ਨੂੰ ਸਮਰਪਤ ਗੁਰੂ ਵਾਲੇ ਬਣੀ ਅਮਰਤਾਰੀ ਹੋਈਏ ਔਰ ਪੰਜ ਕਕਾਰਾਂ ਦੇ ਧਾਰਨੀ ਹੋ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨਾਲ ਜੁੜ ਕੇ ਆਪਣਾ ਜੋ ਜੀਵਨ ਹੈ ਉਹ ਵਧੀਆ ਟਾਂਗ ਦੇ ਨਾਲ ਬਣਾਈਏ ਇਹ ਮੈਂ ਸਾਰਿਆਂ ਨੂੰ ਨੌਜਵਾਨਾਂ ਨੂੰ ਖਾਸ ਕਰਕੇ ਬੇਨਤੀ ਕਰਨਾ ਚਾਹੁੰਨਾ ਜੀ ਇਹ ਸਾਈਕਲ ਯਾਤਰਾ ਗੁਰਦੇਵ ਭਾਦਰ ਪਾਸ਼ਾ ਭਾਈ ਮਤੀਦਾਸ ਭਾਈ ਸਦੀਦਾਸ ਭਾਈ ਦਿਆਲਾ ਜੀ ਦੇ 350 ਸਾਲਾ ਉਹਨਾਂ ਦੇ ਸ਼ਹੀਦੀ ਸਥਾਨ ਤੋਂ ਗੁਰੂ ਤੇਗ ਬਹਾਦਰ ਪਾਸ਼ਾ ਦੇ ਜਨਮ ਸਥਾਨ ਗੁਰੂ ਕੇ ਮਹਿਲ ਦਿੱਲੀ ਤੋਂ ਸੀਸਗੰਜ ਤੋਂ ਚੱਲੇ ਸੀ ਅਸੀਂ 15 ਤਰੀਕ ਨੂੰ ਪਹਿਲਾ ਆਪਣਾ ਪਾਣੀ ਪਾਸੀ ਦੂਜਾ ਵਾੜੇ ਸੀ ਅੱਜ ਬਹੁਤ ਲੰਬਾ ਸਫ਼ਰ ਹੈ ਅਸੀਂ ਦੋ ਦਿਨਾਂ ਅਜ ਤਕਰੀਬਨ 230 ਕਿਲੋਮੀਟਰ ਕੀਤਾ ਅੱਜ 130 35 ਕਿਲੋਮੀਟਰ ਦਾ ਸਫ਼ਰ ਹੈ ਸਾਡਾ ਲੁਧਿਆਣੇ ਤੱਕ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ ਔਰ ਜਿਹੜਾ ਅਸੀਂ ਮਕਸਦ ਲੈ ਕੇ ਚੱਲਿਆ ਮਕਸਦ ਲੈ ਕੇ ਚੱਲਿਆ ਕਿ ਗੁਰੂ ਤੇਗ ਬਹਾਦਰ ਪਾਸ਼ਾ ਨੇ ਸ਼ਹਾਦਤ ਦਿੱਤੀ ਹੈ ਧਰਮ ਪਰਵਰਤਨ ਦੇ ਖਿਲਾਫ ਉਹ ਤਲਵਾਰ ਦੇ ਜ਼ੋਰ ਨਾਲ ਹੋਵੇ ਲਾਚਾਂ ਨਾਲ ਹੋਵੇ ਅੱਜ ਪੰਜਾਬ ਚ ਮਾਝਾ ਗੁਰਦਾਸਪੁਰ ਸੀ ਦੇਖੋ ਕਿਦਾਂ ਧਰਮ ਪਰਵਰਤਨ ਹੋਇਆ ਔਰ ਐਡੇ ਹੜ ਆਏ ਪਿਛਲੇ ਦਿਨਾਂ ਚ ਇਸੇ ਇਲਾਕੇ ਚ ਕੋਈ ਤੁਹਾਨੂੰ ਪਾਸਟਰ ਨਜ਼ਰ ਆਇਆ ਜਿਹੜਾ ਫੂਕ ਮਾਰ ਕੇ ਮਿਰਗੀ ਦਾ ਦੌਰਾ ਬੰਦ ਕਰ ਦਿੱਤਾ ਸੀਗਾ ਪਾਦਰੋਂ ਭੂਤ ਘੜ ਦਿੰਦਾ ਸੀਗਾ ਕਿਸੇ ਦੇ ਘਰ ਸੀਮੈਂਟ ਦੀ ਬੋਰੀ ਦਿੱਤੀ ਸਰੀਆ ਦਿੱਤਾ ਕਿਸਾਨ ਤੇ ਕਿਸੇ ਦੇ ਡੀਜਰ ਆ ਪੀਚ ਦਿੱਤਾ ਮੈਂ ਸਮਝਦਾ ਵਾਂ ਇਹ ਵਿਲੱਖਣ ਯਾਤਰਾ ਹੈ ਕਿ ਇੱਕ ਪਾਸੇ ਧਰਮ ਦਾ ਸੁਨੇਹਾ ਦੇ ਰਹੀ ਏ ਦੂਜੇ ਪਾਸੇ এনवायरमेंट ਦਾ ਮੇਰਾ ਹਾਲ ਦੇਖੋ ਕਲਾ ਕਿੰਨਾ ਖਰਾਬ ਹੈ ਅਸੀਂ ਦਿੱਲੀੋਂ ਚੱਲੇ ਆ ਦਿੱਲੀ ਦੇ ਵਿੱਚ ਪ੍ਰਦੂਸ਼ਨ ਕਿੱਡਾ ਹੈ ਔਰ ਕਮਾਲ ਦੀ ਗੱਲ ਇਹ ਹੈ ਕੋਈ ਪਾਰਟੀ ਆ ਜਵੇ ਕੋਈ ਆਖਦੀ ਹੈ ਜੀ ਪੰਜਾਬ ਦੇ ਕਿਸਾਨਾਂ ਨੇ ਪੜਾਈ ਛਾੜਤੀ ਉਹ ਭਾਈ ਪੰਜਾਬ ਹਰਿਆਣਾ ਔਰ ਹਿਮਾਚਲ ਉੱਤਰ ਪ੍ਰਦੇਸ਼ ਉਹ 1.5% ਪਰਾਲੀ ਦਾ ਫਰਕ ਹੈ 98% ਤੁਸੀਂ ਤੁਹਾਡੇ ਕਰਕੇ ਉੱਥੇ ਪ੍ਰਦੂਸ਼ਣ ਹੈ ਪੰਜਾਬ ਦਾ ਜਾਂ ਹਰਿਆਣਾ ਦਾ ਕਿਸਾਨ ਜਿਹੜਾ ਉਹ ਅਨਜ਼ਾਤਾ ਉਸ ਨੂੰ ਵਿਲਨ ਸ਼ੋ ਨਾ ਕੀਤਾ ਜਾਵੇ ਪ੍ਰਦੂਸ਼ਣ ਦਾ ਮੈਸੇਜ ਦੇ ਰਹੇ ਆ ਅਸੀਂ ਸਿਹਤ ਦਾ ਮੈਸੇਜ ਦੇ ਰਹੇ ਆ ਮੈਂ 67 ਸਾਲ ਦਾ ਮੇਰੇ ਨਾਲ 70 ਸਾਲ ਦੇ ਵੀ ਚੱਲ ਰਹੇ ਨੇ ਸਾਈਕਲ ਲੈ ਕੇ ਜੇ ਅਸੀਂ ਸਾਈਕਲ ਚਲਾ ਸਕਦੇ ਮੇਰਾ ਵਜਨ ਦੇਖੋ ਤੇ ਅੱਜ ਦਾ ਯੂਥ ਕਿਉਂ ਨਹੀਂ ਚਲਾ ਸਕਦਾ ਔਰ ਜਦੋਂ ਗੁਰੂਆਂ ਨੇ ਮੱਲ ਖਾੜੇ ਖੋਲੇ ਸੀ ਗਤਕੇ ਖੜਾਏ ਸੀ ਜਦੋਂ ਯੂਥ ਸੇਧ ਤਾਂ ਲੱਗੇਗਾ ਫਿਰ ਨਸ਼ੇ ਵਾਲ ਵੀ ਨਹੀਂ ਜਾਏਗਾ ਅਸੀਂ ਨਸ਼ਿਆ ਦੇ ਵੀ ਖਿਲਾਫ ਆ ਜਿਹੜੇ ਪੱਗਾਂ ਲਾ ਕੇ ਪਿੱਛੇ ਬੋਧੀਆਂ ਕਰ ਲੈਂਦੇ ਨੇ ਟੋਕੀਆਂ ਪਾ ਲੈਂਦੇ ਨੇ ਅਸੀਂ ਉਹਦੇ ਵੀ ਮੈਸੇਜ ਦੇ ਰਹੇ ਆ ਕਿ ਅੱਜ ਅਸੀਂ ਸਰਹੰਦ ਜਾਣਾ ਛੋਟੇ ਸਾਹਿਬਜ਼ਾਦੇ ਜਿੱਥੇ ਨਹੀਂ ਅੱਜ ਚੁਣੇ ਗਏ ਸੀਗੇ ਉਹ ਕੀ ਕਹਿੰਦੇ ਹੋਣਗੇ ਇਸ ਕਰਕੇ ਅਸੀਂ ਸਿੱਖੀ ਲਈ ਅਸੀਂ ਨੀਵ ਰੱਖੀ ਸੀ ਕਿ ਅੱਜ ਬੀਬੀਆਂ ਕੀ ਕਹਿੰਦੀਆਂ ਹੋਣਗੀਆਂ ਜਨਾਬ ਆਪਣੇ ਬੱਚਿਆਂ ਨੂੰ ਟੋਟੇ ਟੋਟੇ ਕਰਕੇ ਝੋਲੀਆਂ ਚ ਪਾਏ ਆ ਰਹੇ ਚੱਲੇ ਖੋਪਰੀਆਂ ਉਤਰੀਆਂ ਬੰਦ-ਬੰਦ ਕੱਟੇ ਗਏ ਮੈਂ ਸਮਝਦਾ ਉਹਨਾਂ ਸ਼ਹੀਦਾਂ ਨੂੰ ਹੀ ਸਮਰਪਿਤ ਆ ਖਾਸ ਤੌਰ ਤੇ ਮੈਂ ਦੋਵੇਂ ਮਾਤਾਵਾਂ ਨੂੰ ਮਾਤਾ ਨਾਨਕੀ ਜਿਨ੍ਹਾਂ ਗੁਰੂ ਸਾਹਿਬ ਦੇ ਮਾਤਾ ਸਨ ਗੁਰਤੇਗ ਬਾਦਰ ਪਾਸ਼ਾ ਦੇ ਔਰ ਮਾਤਾ ਗੁਜਰੀ ਜੀ ਅਸੀਂ ਇਹਨਾਂ ਨੂੰ ਸਮਰਪਿਤ ਆ ਅਸੀਂ ਭਾਈ ਲੱਖੀਸ਼ਾ ਵੰਜਾਰਾ ਭਾਈ ਜੱਤਾ ਤੇ ਭਾਈ ਮੱਖਣਸ਼ਾਲ ਲਪਾਣੇ ਨੂੰ ਸਮਰਪਿਤ ਹੈ। ਜੇ ਪ੍ਰਧਾਨ ਸਾਹਿਬ ਜਿਹੜੇ ਜੱਥੇ ਦੇ ਵਿੱਚ ਬੀਬੀ ਗਾਇ ਜੀ ਸਰਜੀਤ ਕੌਰ ਉੱਥੇ ਜਾ ਕੇ ਧੰਬਰਵਤਨ ਕਰ ਲਿਆ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ? ਹਾਂਜੀ ਜਿਹੜੀ ਬੀਬੀ ਜੱਥੇ ਦੇ ਗਈ ਸੀਗੀ ਗੁਰਨਾਨ ਦੇ ਪਾਸ਼ਾ ਦੇ ਵਾਪਰਕਾ ਪ੍ਰਕਾਸ਼ ਪ੍ਰਕਾਸ਼ ਨੂੰ ਲਾਉਣ ਲਈ ਬੀਬੀ ਸਰਜੀਤ ਕੌਰ ਉੱਥੇ ਜਾ ਕੇ ਧੰਬਰਵਤਨ ਕਰ ਲਿਆ ਵਿਆਹ ਕਰਾ ਲਿਆ ਨਿਕਾਹ ਕਰਾ ਲਿਆ। ਤਾਂ ਇਹਨਾਂ ਬਾਰੇ ਤੁਹਾਡਾ ਕੀ ਕਹਿਣਾ ਜੀ? ਮੈਂ ਸਮਝਦਾ ਮਾਂ ਕਿ ਜਿਹੜਾ ਇਹ ਅਸੀਂ ਯਾਤਰਾ ਕੱਢ ਰਹੇ ਹਾਂ ਨਾ ਇਹ ਮਜਬੂਤ ਕਰੇਗਾ ਸਿੱਖੀ ਦੇ ਵਿੱਚ ਵਾਪਸ। ਇਹ ਆਪਣੀਆਂ ਕਦਰਾਂ ਕੀਮਤਾਂ ਨੂੰ ਮਜਬੂਤ ਕਰੇਗਾ। ਇਹੀ ਪਰਪਸ ਦਾ ਸਾਡਾ ਤੁਸੀਂ ਇਹ ਦੇਖੋ ਤੁਸੀਂ ਮੈਨੂੰ ਇਹ ਸਵਾਲ ਕੀਤਾ ਮੈਂ ਰਸਤੇ 'ਚ ਆ ਰਿਹਾ ਵਾਂ ਮੈਂ ਸਵਾ 200 ਕਿਲੋਮੀਟਰ ਆਇਆ ਜੀਟੀ ਰੋਡ ਤੇ ਨਿਕਲਨੇ ਕੇ ਦੋ ਬੱਚੇ 8 ਸਾਲ ਦਾ ਔਰ ਸ਼ਾਇਦ 11 12 ਸਾਲ ਦਾ ਨਿਸ਼ਾਨ ਸਾਹਿਬ ਲੈ ਕੇ ਖੜੇ ਸਾਨੂੰ ਰਾਹ ਦੱਸ ਰਹੇ ਨੇ ਇਸ ਪਾਸੇ ਮੋੜੋ ਕੇ ਤੁਹਾਡਾ ਇੰਤਜ਼ਾਰ ਹੋ ਰਿਹਾ ਮੈਂ ਹਰਾ ਮੈਂ ਕਿਹਾ ਯਾਰ ਜੀਟੀ ਰੋਡ ਤੇ ਐਡਾ ਟ੍ਰੈਫਿਕ ਹੈ ਉੱਥੇ ਰਾਤੀ ਨੂੰ 12 ਵਜੇ ਪਹੁੰਚਿਆ ਮੈਂ ਮਜੀਦ ਸਾਹਿਬ ਉੱਥੇ 4 ਸਾਲ ਦੇ ਬੱਚੇ 5 ਸਾਲ ਦੇ 8 ਸਾਲ ਦੇ ਉਹ ਖੜੇ ਨੇ ਮੈਂ ਸਮਝਦਾ ਕਿ ਜਦੋਂ ਅਸੀਂ ਸਿੱਖੀ ਮਜ਼ਬੂਤ ਕਰਾਂਗੇ ਫਿਰ ਕਿਤੇ ਜਾ ਕੇ ਕੋਈ ਲਵ ਜਿਹਹਾਤ ਜਿਹੜਾ ਉਹ ਲਵ ਜਿਹਾਤ ਹੋਵੇ ਜਾਂ ਇਹ ਧਰਮ ਪਰਵਰਤਨ ਹੋਵੇ ਈਸਾਈ ਦਾ ਮੈਂ ਸਮਝਦਾ ਇਹ ਨਹੀਂ ਹੋਏਗਾ ਇਸ ਤੋਂ ਗੁਰੇਜ਼ ਕਰਨਗੇ ਜਿਵੇਂ ਪ੍ਰਧਾਨ ਸਾਹਿਬ ਅੱਜ ਦਾ ਜਿਹੜੇ ਅਡੰਬਰ ਪ੍ਰਸ਼ਾਦ ਜਿਹੜੇ ਹੈਗੇ ਆ ਉਹ ਵੀ ਵੀ ਪੰਜਾਬ ਦੇ ਲੱਖਾਂ ਗੱਡੀਆਂ 'ਚ ਘੁੰਮਦੇ ਆ ਤੁਸੀਂ ਸਾਈਕਲ ਦੇ ਘੁੰਮ ਰਹੇ ਹੋ ਕਿ ਤੁਹਾਨੂੰ ਕੋਈ ਗੁਰੂ ਸਾਹਿਬ ਦੀ ਆਪਣਾ ਪਰ ਸ਼ਕਤੀ ਹੈ ਜੀ ਕੋਈ ਦੇਖੋ ਜੀ ਮੁਬਾਰਕ ਹੈ ਜਿਹੜਾ ਕੋ ਗੱਡੀਆਂ ਹੈਗੀਆਂ ਪਰ ਗਟੀਆਂ ਹੁੰਦੇ ਹੋਏ ਕੱਲ ਮੇਰਾ ਸੰਸਮਾਜ ਨੇ ਸਵਾਗਤ ਕੀਤਾ ਕਰਨਾਲ ਉਹ ਬੜੇ ਮਾਪੋਜ ਸਨ ਔਰ ਉਹ ਕਹਿੰਦੇ ਮਜੀਦ ਤੈਨੂੰ ਦੇਖ ਕੇ ਤਾਂ ਅਸੀਂ ਵੀ ਚਲਾਵਾਂਗੇ ਮੈਨੂੰ ਬਾਬਾ ਭੂਰੀ ਆਲੇ ਦੇ ਨਾਲ ਮੁਲਾਕਾਤ ਹੋਈ ਧਾਮੀ ਸਾਹਿਬ ਨਾਲ ਮੁਲਾਕਾਤ ਹੋਈ ਆ 96 ਕਰੋੜੀ ਜੀ ਆਏ ਸੀ ਬਾਰਡਰ ਤੇ ਮੈਂ ਸਮਝਦਾ ਵਾਂ ਉਹ ਸਾਰੇ ਆਖਰੇ ਨੇ ਉਸ ਦਿਨ ਫਾਈਨਲ ਡੇ ਤੇ ਧਾਮੀ ਸਾਹਿਬ ਔਰ ਕਈ ਮਾਪੋਜ ਸਾਡੇ ਨਾਲ ਸਾਈਕਲ ਚਲਾਣਗੇ ਮੈਂ ਸਮਝਦਾ ਕਿ ਅਸੀਂ ਅਵੇਰਨੈਸ ਲਿਆ ਰਹੇ ਹਾਂ ਗਟਿਆ குரு ਦਵੇ ਤੁਹਾਨੂੰ ਉਸ ਤੋਂ ਵੀ ਵੱਡੀ ਰੱਖੋ ਵਾਜਜ ਰੱਖੋ ਲੇਕਿਨ ਸਿਹਤ ਦਾ ਧਿਆਨ ਰੱਖੋ ਇਹ ਗੁਰੂਆਂ ਨੇ ਤੁਹਾਨੂੰ ਦੱਸਿਆ ਸੀ ਤੁਹਾਡੀ ਸਿਹਤ ਮਜ਼ਬੂਤ ਹੋਏ ਕਿ ਮਜ਼ਬੂਤ ਸਿੱਖ ਬਣੋਗੇ ਮਜ਼ਬੂਤ ਹਿੰਦੁਸਤਾਨੀ ਬਣੋਗੇ ਅੱਜ ਇਸ ਸੈਕਲਿਆਦਰ ਵਿੱਚ ਸਭੂ ਸੰਗਤ ਨੂੰ ਕੀ ਸੰਦੇਸ਼ ਦੇਣਾ ਜਾ ਰਿਹਾ ਮੈਂ ਇੱਥੋਂ ਇਲਾਕੇ ਦੀ ਸਭੂ ਸੰਗਤ ਨੂੰ ਸਾਡੇ ਐਸਜੀਪੀਸੀ ਦੇ ਮੈਂਬਰ ਸਾਹਿਬ ਸਾਡੇ ਯੂਥ ਦੇ ਪ੍ਰਧਾਨ ਸਾਹਿਬ ਇਹਨਾਂ ਨੇ ਬਾਦਰ ਦੇ ਸਾਨੂੰ ਜੀ ਆਇਆਂ ਆਖਿਆ ਉੱਥੇ ਬੀਬੀ ਮਕਪੈਰਪੁਰ ਵੀ ਸੀਗੇ ਮੈਂ ਸਮਝਦਾ ਵਾਂ ਕਿ ਮੈਂ ਇਹਨਾਂ ਸਾਰਿਆਂ ਦਾ ਧੰਨਵਾਦੀਆਂ ਸੀ ਲੇਟ ਹੋ ਗਿਆ ਫਿਰ ਵੀ ਇੱਡੀ ਗਿਣਤੀ ਵੱਡੀ ਚ ਸੰਗਤ ਇੱਥੇ ਖੜੀ ਹੈ